ਹਾਏ ਹਾਏ, ਉਹ ਤੁਹਾਡਾ ਭਲਾ ਹੋ ਜੇ।
ਉਹ ਕੀ ਹੋ ਗਿਆ ਹੁਣ? ਇੰਨੇ ਮਹਿੰਗੇ ਸੂਟ ਲਿੱਤੇ ਆ, ਭਗਾ ਕੇ ਮਾਰੇ, ਕੀ ਗੱਲ ਹੋ ਗਈ?
ਸਾਰਾ ਕੰਮ ਮੈਂ ਹੀ ਕਰਨਾ ਹੁੰਦਾ, ਤੁਸੀਂ ਵੀ ਦੇਖ ਲਿਆ ਕਰੋ। ਡੱਬੇ ਕਿੱਥੋਂ ਲੈ ਕੇ ਆਵਾਂਗੇ ਜਿਹਦੇ ਚ ਮਿਠਾਈ ਪਾਵਾਂਗੇ, ਨਾਲੇ ਕਾਰਡ ਵਿੱਚ ਪਾਣੇ ਆ।
ਤੈਨੂੰ ਕੀ ਲੱਗਦਾ ਮੈਂ ਬੋਲਾ? ਛੋਟੇ ਭਾਈ ਦਾ ਵਿਆਹ ਹੈ, ਮੈਨੇ ਕਾਰਡ ਦਾ ਇੰਤਜ਼ਾਮ ਵੀ ਕਰ ਲਿਆ।
ਦੱਸ ਤਾਂ ਦਿਆ ਕਰੋ ਮੈਨੂੰ, ਇਹ ਟੈਨਸ਼ਨ ਦੇਈ ਜਾਂਦੇ ਹੋ।
ਉਹ ਚੱਲ ਤਾਂ ਉਰੇ, ਹੋਨੈਸਟੀ ਕਾਰਡ ਐਂਡ ਬਾਕਸ ਵਾਲੇ ਨੇ।
ਕਿੱਥੇ ਆ?
ਆਹ ਦੇਖ, ਆਹ ਟੀਟੂ ਦੀ ਦੁਕਾਨ ਤੋਂ ਬਾਹਰ ਨਿਕਲਦੇ ਸਾਰ ਅੱਡਾ ਨਹੀਂ ਹੈਗਾ, ਉਹ ਅੱਡੇ ਦੇ ਸਾਹਮਣੇ ਤਾਂ ਉਹਨਾਂ ਦੀ ਦੁਕਾਨ ਹੈ।
ਫਿਰ ਤੁਸੀਂ ਦੱਸ ਤਾਂ ਦਿਆ ਕਰੋ।
ਉਹ ਦੱਸਣਾ ਸੀ, ਮੇਰੇ ਤਾਂ ਚੇਤੇ ਭੁੱਲ ਗਿਆ। ਚੱਲਦਾ ਤੈਨੂੰ ਲੈ ਕੇ। ਇਹਨਾਂ ਨੇ ਤਾਂ ਜਗ੍ਹਾ ਜਗ੍ਹਾ ਤੇ ਬੈਨਰ ਵੀ ਲਵਾ ਰੱਖੇ ਨੇ।
ਅੱਛਾ ਜੀ।
ਔਰ ਦੇਖ ਦੁਕਾਨ ਉਹ ਰਹੀ ਸਾਹਮਣੇ, ਦੇਖ, ਹੋਨੈਸਟੀ ਕਾਰਡਸ ਐਂਡ ਬਾਕਸ ਵਾਲੇ।
ਵੱਡਾ ਸ਼ੋਰੂਮ ਖੁੱਲਿਆ।
ਉਹ ਵੱਡਾ ਖੁੱਲਿਆ, ਨਾਲੇ ਇੰਨੀ ਜ਼ਿਆਦਾ ਵੈਰਾਈਟੀ ਆਪਣੇ ਲਹਿਰੇ 'ਚ ਦੇਖਣ ਨੂੰ ਨਹੀਂ ਮਿਲਦੀ ਕਿਸੇ ਕੋਲੇ।
ਅੱਛਾ ਜੀ, ਫਿਰ ਤਾਂ
ਆ ਜਾ, ਆ ਜਾ, ਲੰਘ ਜਾ, ਲੰਘ ਜਾ ਜਲਦੀ, ਹੋਰ ਵੀ ਕੰਮ ਬਹੁਤ ਨੇ, ਵਿਆਹ ਦੇ ਦਿਨ ਨੇੜੇ ਆ ਰਹੇ ਨੇ। ਆ ਪਹਿਲਾਂ ਤਾਂ ਤੂੰ ਦੇਖ ਲੈ, ਡੱਬੇ ਚੈੱਕ ਕਰ ਲੈ, ਸਾਰੇ ਵਿਆਹ ਦੇ ਕਾਰਡ ਵਾਲੇ ਡੱਬੇ ਨੇ, ਮਠਾਈਆਂ ਵਾਲੇ। ਹੋਰ ਆ ਬਾਈ, ਇਹਦੇ ਨਾਲ ਗੱਲ ਕਰਕੇ ਗਏ। ਹੋਰ ਬਾਈ ਜੀ, ਕੀ ਹਾਲ ਨੇ?
ਠੀਕ ਠਾਕ ਜੀ।
ਉਹ ਇੱਕ ਮੈਂ ਸਵੇਰੇ ਗੱਲ ਨਹੀਂ ਕਰਕੇ ਗਿਆ ਸੀ ਵਿਆਹ ਦੇ ਕਾਰਡ ਦੀ?
ਹਾਂਜੀ, ਹਾਂ।
ਪਹਿਲਾਂ ਤਾਂ ਐਂ ਦੱਸੋ, ਆਪਣੇ ਕੋਲ ਕਾਰਡ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ?
ਕਾਰਡ ਤੁਹਾਨੂੰ ਸਿਰਫ 6 ਰੁਪਏ ਚ ਦੇ ਦਾਂਗੇ ਜੀ।
ਸਿਰਫ 6 ਰੁਪਏ ਦੇ ਅੰਦਰ?
ਹਾਂ।
ਕਹੇ ਜਿਹਾ ਕਾਰਡ ਦੋਗੇ ਜੀ 6 ਰੁਪਏ ਦੇ ਅੰਦਰ?
ਹਾਂਜੀ ਹਾਂ।
ਆਹ ਵਾਲਾ ਜੀ?
ਹਾਂਜੀ।
ਕਮਾਲ ਕਰਤੀ ਬਾਈ ਜੀ, ਸਿਰਫ 6 ਰੁਪਏ ਤੋਂ ਸਟਾਰਟ ਹੋ ਰਿਹਾ ਹੈ।
ਬਿਲਕੁਲ ਜੀ।
ਉਹ ਵੀ HD print ਚ।
HD print, ਹਾਂ।
ਸ਼ਾਹੀ ਚਿੱਠੀ ਵੀ ਮਿਲ ਜੂਗੀ ਆਪਣੇ ਕੋਲੇ?
ਚਿੱਠੀਆਂ ਵਾਧੂ ਮਿਲ ਜਾਣਗੀਆਂ ਜੀ।
ਸ਼ਾਹੀ ਚਿੱਠੀ ਆਪਣੇ ਕੋਲੇ ਕਿੰਨੇ ਤੋਂ ਸਟਾਰਟ ਹੋ ਰਹੀ ਹੈ ਜੀ?
ਸ਼ਾਹੀ ਚਿੱਠੀ ਤੁਹਾਨੂੰ ਕੁੱਲ 50 ਰੁਪਈਆਂ ਚ ਦੇ ਦਾਂਗੇ, ਆਫਰ ਲਾਤੀ ਹੈ।
ਅੱਛਾ ਜੀ।
ਹਾਂਜੀ, ਹਾਂ।
ਕਮਾਲ ਕਰਤੀ, ਇਹ ਤਾਂ ਫਿਰ ਵਧੀਆ ਗੱਲ ਹੈ।
ਜਿਹਨੇ ਵਿਆਹ ਪਾਣ ਜਾਣਾ ਜੀ, 50 ਰੁਪਏ ਚ ਦੇ ਦਾਂਗੇ।
ਸਿਰਫ 50 ਰੁਪਏ ਚ?
50 ਰੁਪਏ ਚ।
ਬਾਜ਼ਾਰ ਦੇ ਅੰਦਰ ਉਹ ਤਾਂ 150-200 ਰੁਪਏ ਕਹਿੰਦੇ ਸੀ, ਹਨਾ?
ਇਹ ਚ ਸਾਡੇ ਕੋਲੇ ਜੀ ਚਿੱਠੀ ਚ ਵੈਰਾਈਟੀ ਬਹੁਤ ਹੈ, ਮਿਊਜ਼ਿਕ ਵਾਲੀਆਂ ਚਿੱਠੀਆਂ ਮਿਲ ਜਾਣਗੀਆਂ ਜੀ।
ਅੱਛਾ, ਮਿਊਜ਼ਿਕ ਵਾਲੀ ਵੀ ਮਿਲ ਜੂਗੀ ਜੀ?
ਡੋਲੀ ਵਾਲੀ ਮਿਲ ਜੂਗੀ ਜੀ।
ਅੱਛਾ ਜੀ, ਇਹ ਵੀ ਮਿਲ ਜੂਗੀ ਜੀ।
ਹਾਂ।
ਕਮਾਲ ਕਰਤੀ ਬਾਈ ਜੀ, ਲਹਿਰੇ ਗਾਗੇ ਦੇ ਵਿੱਚ ਵੈਰਾਈਟੀ ਬਹੁਤ ਲੈ ਰਹੇ ਹੋ।
ਹਾਂਜੀ।
ਇਸ ਤੋਂ ਇਲਾਵਾ ਇਹ ਵੀ ਸ਼ਾਹੀ ਚਿੱਠੀ ਹੈ ਜੀ?
ਸਾਰੀਆਂ ਸ਼ਾਹੀ ਚਿੱਠੀਆਂ ਨੇ ਜੀ।
ਹਾਂਜੀ।
ਇਹਦੇ ਵਿੱਚ ਕੱਚ ਦੇ ਜਾਰ ਮਿਲ ਜਾਣਗੇ ਜੀ ਤੁਹਾਨੂੰ।
ਅੱਛਾ ਜੀ।
ਵਿੱਚ ਡਰਾਈ ਫਰੂਟ ਪਾਓ, ਮਠਿਆਈ ਪਾਓ।
ਅੱਛਾ, ਇਹੋ ਜਿਹੀ ਵੈਰਾਈਟੀ ਵੀ ਮਿਲ ਜੂਗੀ ਜੀ?
ਹਾਂਜੀ, ਹਾਂ।
ਇਹ ਵੀ ਮਿਊਜ਼ਿਕ ਵਾਲੀ ਹੈ ਜੀ?
ਇਹ ਵੀ ਮਿਊਜ਼ਿਕ ਵਾਲੀ ਹੈ ਜੀ।
ਜੇ ਆਹ ਬਾਕਸ ਦੀ ਗੱਲ ਕਰੀਏ, ਆਹ ਕਿੰਨੇ ਰੁਪਏ ਤੋਂ ਸਟਾਰਟ ਹੈ ਜੀ ਆਪਣੇ ਕੋਲੇ?
ਇਹ ਬਾਕਸ ਤੁਹਾਨੂੰ 65 ਰੁਪਏ ਤੋਂ ਸ਼ੁਰੂ ਕਰ ਦਾਂਗੇ ਜੀ।
ਸਿਰਫ 65 ਰੁਪਏ ਤੋਂ ਜੀ?
ਹਾਂਜੀ।
ਜੇ ਇਹਦੀ ਗੱਲ ਕਰੀਏ, ਇਹੀ ਹੈ ਜੀ?
ਇਹ ਹੈ ਜੀ, ਹਾਂ, 65 ਰੁਪਏ ਵਾਲਾ।
ਨਾਲ ਕਾਰਡ ਮਿਲੂਗਾ ਜੀ?
ਨਾਲ ਕਾਰਡ ਦਵਾਂਗੇ।
ਮੈਨੂੰ ਦੱਸ ਹੁਣ, ਕਰ ਲੈ ਪਸੰਦ, ਕਿਹੜਾ ਕਰਨਾ ਤੂੰ ਪਸੰਦ?
ਚਿੱਠੀ ਦੇਖ ਲਓ ਤੁਸੀਂ ਆਪਣੇ।
ਸ਼ਾਹੀ ਚਿੱਠੀ ਤਾਂ ਲੇਵਾਂਗੇ, ਲੇਵਾਂਗੇ ਕਾਰਡ। ਬਾਈ ਜੀ, ਮੈਨੂੰ ਇੱਕ ਗੱਲ ਦੱਸੋ, ਲਹਿਰੇ ਗਾਗੇ ਦੇ ਵਿੱਚ ਇਹੋ ਜਿਹੀ ਦੁਕਾਨ ਕਰਕੇ ਬੈਠੇ ਹੋ, ਮੈਂ ਤਾਂ ਪਹਿਲੀ ਵਾਰ ਦੇਖੀ ਹੈ ਵੀ ਇੰਨੀ ਜ਼ਿਆਦਾ ਵੈਰਾਈਟੀ ਤੁਹਾਡੀ ਇੱਥੇ ਲਹਿਰੇ ਗਾਗੇ 'ਚ ਵੀ ਹੈ।
ਹੁਣ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਜੀ, ਆਪਾਂ ਸਾਰੀ ਵੈਰਾਈਟੀ ਤੁਹਾਨੂੰ ਲਹਿਰੇ ਦੇ ਦਾਂਗੇ।
ਲਹਿਰੇ ਗਾਗੇ।
ਨਵੇਂ ਪਲੈਟਰ ਆ ਗਏ ਨੇ ਸਾਡੇ ਲਵੇ ਜੀ।
ਹਾਂਜੀ, ਹਾਂਜੀ।
ਤਿੰਨੇ ਚੀਜ਼ਾਂ ਦਾ ਕੰਬੀ ਹੈ, ਵਿੱਚ ਡਰਾਈ ਫਰੂਟ ਪਾਓ, ਭਾਜੀ ਪਾਓ, ਮਠਿਆਈ ਪਾਓ।
ਹਰ ਇੱਕ ਆਈਟਮ ਮਿਲ ਜੂਗੀ। ਵੀਰ ਜੀ, ਅੱਜ ਅਸੀਂ ਤਾਂ ਆਪਦਾ ਕਾਰਡ ਵਗੈਰਾ ਖਰੀਦ ਕੇ ਜਾਵਾਂਗੇ। ਜੇ ਕਿਸੇ ਮੇਰੇ ਹੋਰ ਭਾਈ ਨੇ ਆਪਦੇ ਵਿਆਹ ਦੇ ਕਾਰਡ, ਸ਼ਾਹੀ ਚਿੱਠੀ ਜਾਂ ਹੋਰ ਕੋਈ ਵੀ ਚੀਜ਼ ਖਰੀਦਣੀ ਹੈ, ਤਾਂ ਉਹਨਾਂ ਨੂੰ ਆਣਾ ਕਿੱਥੇ ਪਊਗਾ ਜੀ?
ਆਣਾ ਪਊਗਾ ਜੀ ਤੁਹਾਨੂੰ ਟੈਲੀਫੋਨ ਐਕਸਚੇਂਜ ਰੋਡ ਤੇ।
ਹਾਂਜੀ।
ਨੇੜੇ ਮੰਡੀ ਵਾਲਾ ਛੋਟਾ ਅੱਡਾ।
ਹਾਂਜੀ।
ਸਾਹਮਣੇ ਆਪਣੀ ਦੁਕਾਨ ਹੈ, ਹੋਨੈਸਟੀ ਕਾਰਡ ਐਂਡ ਬਾਕਸ ਦੇ।
ਤੇ ਬਾਕੀ ਸਕਰੀਨ ਤੇ ਬਾਈਆਂ ਦਾ ਨੰਬਰ ਚੱਲ ਰਿਹਾ, ਇਹਨਾਂ ਕੋਲੇ ਵੈਰਾਈਟੀ ਬਹੁਤ ਹੈ। ਇੱਕ ਵਾਰ ਜਿਨ੍ਹਾਂ ਦੇ ਵੀ ਵਿਆਹ ਆ ਰਹੇ ਆ, ਇਹਨਾਂ ਕੋਲੇ ਵਿਜ਼ਿਟ ਜ਼ਰੂਰ ਕਰਿਓ।